ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. ਇਸ ਚੈਨਲ ਤੇ ਹਰ ਮੰਗਲਵਾਰ ਤੇ ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਇੱਕ ਆਪ ਜੀ ਨੂੰ ਬੇਨਤੀ ਹੈ, ਖੁਦ ਸਾਡੀਆਂ ਭੈਣਾਂ ਨੇ, ਬੀਬੀਆਂ ਨੇ, ਉਹ ਕਾਲ ਕਰਦੀਆਂ ਨੇ ਵੀ ਸਾਡੀ ਐਡ ਨਹੀਂ ਪਾਈ। ਐਕਚੁਅਲੀ ਐਡ ਪਾਈ ਹੁੰਦੀ ਆ, ਪਰੰਤੂ ਉਹ ਅੱਗੇ ਪਿੱਛੇ ਕਰਕੇ ਵੇਖੀ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਦੀ ਆਪਣੀ ਐਡ ਵੀ ਉਹਦੇ ਵਿੱਚ ਅੱਗੇ ਪਿੱਛੇ ਹੀ ਲੰਘ ਜਾਂਦੀ ਆ। ਇੱਥੇ ਆਪ ਜੀ ਨੂੰ ਬਹੁਤ ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਆ ਕਿ ਜੇ ਅਸੀਂ ਐਡ ਫ੍ਰੀ ਪਾ ਸਕਦੇ ਹਾਂ, ਤੁਸੀਂ ਐਡ ਫ੍ਰੀ ਤਾਂ ਕਿਰਪਾ ਕਰਕੇ ਦੇਖ ਹੀ ਸਕਦੇ ਹੋ। ਸਾਡੇ ਮਨ ਦੇ ਵਿੱਚ ਨਿਰਾਸ਼ਤਾ ਆਉਂਦੀ ਆ। ਐਡ ਨੂੰ, ਵੀਡੀਓ ਨੂੰ ਐਡਿਟ ਕਰਨ ਨੂੰ ਘੱਟੋ ਘੱਟ 7-8 ਘੰਟੇ ਲੱਗ ਜਾਂਦੇ ਨੇ। ਅਸੀਂ 7-8 ਘੰਟੇ ਮਿਹਨਤ ਕਰਦੇ ਹਾਂ, ਪਰੰਤੂ ਤੁਸੀਂ ਉਹਨੂੰ ਵੇਖ ਵੀ ਨਹੀਂ ਸਕਦੇ। ਇਸ ਕਰਕੇ ਸਤਿਕਾਰ ਸਹਿਤ ਬੇਨਤੀ ਹੈ, ਕਿਰਪਾ ਕਰਕੇ ਐਡ ਸਾਰੀ ਵੇਖ ਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵਾਂ ਵੀਡੀਓ ਜੋ ਤੁਹਾਡੇ ਚੈਨਲ ਤੇ ਆ ਸਕੇ, ਤੁਹਾਡੇ ਮੋਬਾਈਲ ਤੇ ਆ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਰਜਨੀ ਬਾਲਾ, ਹਿੰਦੂ ਅਰੋੜਾ ਲੜਕੀ, ਬਠਿੰਡਾ area, 26/10/87 date of birth, 5 foot 4 inch ਕੱਦ ਆ ਬੇਟੀ ਦਾ। MA economics, MEd, BEd, PTET and CTET qualified। ਲੜਕੀ ਤਲਾਕਸ਼ੁਦਾ, ਪਰੰਤੂ ਕੋਈ ਬੱਚਾ ਨਹੀਂ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। Need educated and beautiful suitable match and qualification, ਇਹ ਇਹਨਾਂ ਦੀ ਇੱਛਾ ਜੀ। ਪੜ੍ਹਿਆ ਲਿਖਿਆ ਲੜਕਾ ਜੋ ਇਹਨਾਂ ਦੇ ਨਾਲ ਮੈਚ ਕਰਦਾ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਬ੍ਰਾਹਮਣ ਸ਼ਰਮਾ ਲੜਕੀ, ਬਾਤਿਸ਼ ਗੋਤ, ਮੌਂਟਰੀਅਲ, ਕਪੂਰਥਲਾ ਏਰੀਆ। ਬੇਸਿਕਲੀ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਪਰ ਮੌਂਟਰੀਅਲ ਦੇ ਵਿੱਚ ਇਹ ਰਹਿੰਦੇ ਨੇ। 1994 ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ ਬੇਟੀ ਦਾ। ਕੰਪਿਊਟਰ ਦੀ ਜੌਬ ਕਰਦੇ ਨੇ, ਸਿਟਿੰਗ ਜੌਬ ਆ ਜੀ ਇਹਨਾਂ ਦੀ। ਲੜਕੀ ਵਧੀਆ ਐਜੂਕੇਟਡ ਆ ਤੇ ਬਿਊਟੀਫੁਲ ਆ ਇਹ। Need boy from Canada, prefer to Montreal, Toronto। Montreal ਤੇ ਜਾਂ ਟੋਰਾਂਟੋ ਦੇ ਵਿੱਚੋਂ ਕੋਈ ਲੜਕਾ ਹੋਵੇ, ਇਹਨਾਂ ਨਾਲ ਉਹਦਾ ਮੈਚ ਕਰਦਾ ਹੋਵੇ, ਤਾਂ ਇਹਨਾਂ ਨਾਲ ਸਕਰੀਨ ਤੇ ਨੰਬਰ ਚੱਲਦੇ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਜਗਰਾਉਂ ਏਰੀਆ, 9/10/95 date of birth, 5 foot 8 inch ਕੱਦ ਹੈ ਬੇਟੇ ਦਾ। ਐਮਐਸਸੀ ਫਿਜ਼ਿਕਸ, ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ। Working as physics lecturer in reputed school and coaching center. ਵਧੀਆ ਇੱਕ ਰੈਪਿਊਟਡ ਸਕੂਲ ਦੇ ਵਿੱਚ ਇਹ ਪੜ੍ਹਾਉਂਦੇ ਨੇ ਔਰ ਨਾਲ ਕੋਚਿੰਗ ਸੈਂਟਰ ਵੀ ਚਲਾ ਰਹੇ ਨੇ। ਦੋ ਵੱਡੀਆਂ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। Looking for a simple and qualified girl. ਪੜ੍ਹੀ ਲਿਖੀ ਲੜਕੀ ਸਾਦਗੀ 'ਚ ਰਹਿਣ ਵਾਲੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਆਸਟ੍ਰੇਲੀਆ ਤੋਂ। ਗੁਰਸਿਮਰਨ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, 18/12/99 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ ਹੈ ਬੇਟੇ ਦਾ। ਬੀਐਸਸੀ ਨਰਸਿੰਗ ਕੀਤੀ ਹੋਈ ਹੈ ਆਸਟ੍ਰੇਲੀਆ ਤੋਂ, ਵਰਕ ਪਰਮਿਟ ਤੇ ਨੇ ਇਹ ਆਸਟ੍ਰੇਲੀਆ। ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਬਰੈਂਪਟਨ ਵਰਕ ਪਰਮਿਟ ਤੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਦੇ ਕਰੀਬ ਹੋਵੇ, ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਖਦੇਵ ਸਿੰਘ ਬਰਾੜ, ਮੋਗਾ area, 28/7/93 date of birth, 5 foot 11 inch ਕੱਦ, ਬੀਐਸਸੀ ਨਾਨ ਮੈਡੀਕਲ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। 6 ਕਿੱਲੇ ਪ੍ਰਾਪਰਟੀ ਆ, ਭੈਣ ਮੈਰਿਡ ਆ। Need beautiful and girl equal to qualification graduate. ਲੜਕੀ ਤਕਰੀਬਨ ਤਕਰੀਬਨ ਘੱਟੋ ਘੱਟ ਵੀ ਗ੍ਰੈਜੂਏਟ ਹੋਵੇ ਤਾਂ ਇਹਨਾਂ ਨਾਲ ਜੋ ਚਾਹਵਾਨ ਵੀਰ ਹਨ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੋਬਿਨ ਕੁਮਾਰ ਧੀਮਾਨ ਲੜਕਾ, ਰਾਜਪੁਰਾ ਏਰੀਆ, 30 ਸਾਲ ਉਮਰ ਆ ਜੀ। ਡਿਪਲੋਮਾ ਕੀਤਾ ਹੋਇਆ ਤੇ ਬੀਟੈਕ ਕੀਤੀ ਹੈ ਮਕੈਨੀਕਲ ਇੰਜੀਨੀਅਰਿੰਗ ਦੀ। ਜੌਬ ਮਕੈਨੀਕਲ ਇੰਜੀਨੀਅਰ ਦੇ ਤੌਰ ਤੇ ਕਰਦੇ ਨੇ। 30,000 ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਬਾਕੀ ਇਹ ਗਵਰਨਮੈਂਟ ਜੌਬ ਦੇ ਟੈਸਟਾਂ ਦੀ ਤਿਆਰੀ ਕਰ ਰਹੇ ਨੇ। Need educated house girl from Dhiman family near Rajpura. ਰਾਜਪੁਰੇ ਦੇ ਨੇੜੇ ਦੇ ਧੀਮਾਨ ਫੈਮਿਲੀ ਵਾਲੇ ਪਰਿਵਾਰ ਜੋ ਚਾਹਵਾਨ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਧਨਵੀਰ ਸਿੰਘ ਰਾਮਦਾਸੀਆ ਸਿੱਖ ਲੜਕਾ, ਲੁਧਿਆਣਾ area, 14/2/96 date of birth, 5 foot 8 inch ਕੱਦ ਆ ਬੇਟੇ ਦਾ। ਮੈਟ੍ਰਿਕ ਕੀਤੀ ਹੋਈ ਆ।
ਕਾਰਪੈਂਟਰ ਦੀ ਜੌਬ ਕਰਦੇ ਨੇ ਇਹ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਹੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਅੱਧ ਧਰਮੀ, ਹੁਸ਼ਿਆਰਪੁਰ area, 2/2/1983 date of birth, 5 foot 5 inch ਕੱਦ, ਅਨਮੈਰਿਡ ਲੜਕੀ ਆ ਇਹ। ਐਮਏ ਕੀਤੀ ਹੋਈ ਆ। ਸਤਸੰਗੀ ਪਰਿਵਾਰ ਆ ਜੀ, ਰਾਧਾ ਸੁਆਮੀ ਨੇ। ਰਿਸ਼ਤਾ ਕਹਿੰਦੇ ਪਿਓਰ ਸਾਨੂੰ ਵੈਸ਼ਨੂੰ ਚਾਹੀਦਾ, ਲੜਕਾ ਵੈਸ਼ਨੂੰ ਹੋਵੇ। ਮਾਤਾ ਪਿਤਾ ਜੀ ਸੁਰਗਵਾਸ ਹੋ ਗਏ ਨੇ। ਦੋ ਭੈਣਾਂ, ਇੱਕ ਭੈਣ ਕਾਲਜ ਲੈਕਚਰਰ ਜੌਬ ਕਰਦੀ ਆ, ਇੱਕ ਭੈਣ ਅਨਮੈਰਿਡ ਆ। ਭਰਾ ਵੀ ਇਹਨਾਂ ਦੇ ਜੌਬ ਕਰਦਾ। Need educated boy, suitable match from Vaishno. ਲੜਕੀ ਦਾ ਕਹਿੰਦਾ ਥੋੜ੍ਹੇ ਸਰੀਰ ਭਾਰੀ ਆ, ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਸੰਪਰਕ ਕੀਤਾ ਜਾਵੇ। ਪੜ੍ਹੀ ਲਿਖੀ ਲੜਕੀ ਹੈ ਜੀ, ਪਰੰਤੂ ਚਲੋ ਮਾੜਾ ਮੋਟਾ ਕੋਈ ਸਰੀਰ ਭਾਰੀ ਆ, ਜੋ ਇਹੋ ਜਿਹਾ ਰਿਸ਼ਤਾ ਚਾਹੁੰਦੇ ਨੇ ਤਾਂ ਇਹਨਾਂ ਨਾਲ ਵੀਰ ਨਾਲ ਸੰਪਰਕ ਕਰ ਸਕਦੇ ਨੇ ਹੁਸ਼ਿਆਰਪੁਰ ਏਰੀਏ 'ਚ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੀਪਕ ਕੁਮਾਰ, ਦੀਪਕ ਕੁਮਾਰ ਰਾਮਦਾਸੀਆ ਲੜਕਾ ਆ ਧਰਮੀ, ਹੁਸ਼ਿਆਰਪੁਰ area, 29/12/85 date of birth, 5 foot 5 inch ਕੱਦ ਆ। BSc IT and diploma art and craft ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਐਜ ਐਡੀਟਰ ਸੈਮੀ ਗਵਰਨਮੈਂਟ ਦੇ ਵਿੱਚ। ਮਾਤਾ ਪਿਤਾ ਜੀ ਸੁਰਗਵਾਸ ਹੋ ਗਏ। ਰਾਧਾ ਸੁਆਮੀ ਪਰਿਵਾਰ ਆ। ਤਿੰਨ ਭੈਣਾਂ ਨੇ, ਇੱਕ ਭਰਾ ਮੈਰਿਡ ਆ, ਇੱਕ ਭੈਣ ਮੈਰਿਡ ਆ, ਕਾਲਜ ਲੈਕਚਰਰ ਆ। Need educated and beautiful girl from Ramdasia family. ਇਹਨਾਂ ਦੀ ਇੱਛਾ ਜੀ। ਰਾਧਾ ਸੁਆਮੀ ਪਰਿਵਾਰ ਆ, ਪਰਿਵਾਰ ਬਿਲਕੁਲ ਵੈਸ਼ਨੂੰ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਹਿਣੀਵਾਲ ਗੋਤ, ਮਲੇਰਕੋਟਲਾ area, 1999 date of birth, 5 foot 4 inch ਕੱਦ ਆ ਬੇਟੀ ਦਾ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਭਰਾ ਮੈਰਿਡ ਆ, ਭੈਣ ਕੈਨੇਡਾ ਪੀਆਰ ਆ। ਪੜ੍ਹਿਆ ਲਿਖਿਆ ਸੋਹਣਾ ਲੜਕਾ, 8-10 ਕਿੱਲੇ ਪ੍ਰਾਪਰਟੀ ਹੋਵੇ ਉਹਨਾਂ ਕੋਲੇ, ਧਾਰਮਿਕ ਵਿਚਾਰ ਰੱਖਣ ਵਾਲਾ ਵੈਸ਼ਨੂੰ ਲੜਕੇ ਦੀ ਜ਼ਰੂਰਤ ਆ। ਜੇਕਰ ਕੋਈ ਵਧੀਆ ਲੜਕਾ ਪੜ੍ਹਿਆ ਲਿਖਿਆ ਅਤੇ ਸੋਹਣੀ ਜ਼ਮੀਨ ਜਾਇਦਾਦ ਹੋਵੇ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਹੈਗਾ ਜੀ USA ਤੋਂ। ਜੱਟ ਸਿੱਖ boy, USA born, 35 years old, bachelor degree in economics, doing good job in reputed company, living in San Diego. Need girl born USA or live 30 years or more, belong to good Jatt Sikh family, about age 30 to 33 years. ਲੜਕੀ USA ਦੀ ਬੋਰਨ ਹੋਵੇ ਜਾਂ ਫਿਰ 13-14 ਸਾਲ ਦੇ ਹੋ, ਉਹਨਾਂ ਦੇ ਪੇਰੈਂਟਸ USA ਗਏ ਹੋਣ, ਇਹੋ ਜਿਹੀ ਜੋ ਲੜਕੀ ਹੈ ਜੋ ਇਹਨਾਂ ਨੂੰ ਜੇ ਰਿਸ਼ਤਾ ਠੀਕ ਲੱਗਦਾ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਲੜਕੀ ਦੀ ਉਮਰ ਤਕਰੀਬਨ ਤਕਰੀਬਨ 30, 35, 33 ਕੁ ਸਾਲ ਦੇ ਹੋਣੀ ਚਾਹੀਦੀ ਆ ਤੇ ਲੜਕੀ ਸੋਹਣੀ ਸੁਨੱਖੀ ਤੇ ਪਤਲੀ ਹੋਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੀਪਕ ਪ੍ਰਤਾਪ ਸਿੰਘ ਜੱਟ ਸਿੱਖ ਲੜਕਾ, ਸ਼ੇਰਗਿੱਲ ਗੋਤ, ਅੰਮ੍ਰਿਤਸਰ ਸਾਹਿਬ, 1/5/2000 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। 10+2 ਇਹਨਾਂ ਦੀ ਕੀਤੀ ਹੋਈ ਆ, ਮੈਡੀਕਲ ਸਟਰੀਮ ਦੇ ਵਿੱਚ ਕੀਤੀ ਹੈ ਡਲਹੌਜੀ ਤੋਂ ਜੀ। ਔਨ LMIA, ਸਰੀ ਕੈਨੇਡਾ ਵਿੱਚ ਇਹ ਰਹਿ ਰਹੇ ਨੇ। ਵੱਡੀ ਭੈਣ ਮੈਰਿਡ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਭਰਾ ਇਹਨਾਂ ਦਾ ਕੈਨੇਡਾ। ਮਾਤਾ ਜੀ ਇਹਨਾਂ ਦੀ ਸਰਕਾਰੀ ਜੌਬ ਕਰਦੇ ਨੇ। ਦੋ ਪਲਾਟ ਨੇ ਅਤੇ ਬਿਗ ਹਾਊਸ ਆ ਗੋਲਡਨ ਗੇਟ ਜਲੰਧਰ ਬਾਈਪਾਸ ਤੇ ਇਹਨਾਂ ਦਾ। ਇਹਨਾਂ ਦੀ ਇੱਛਾ ਕੀ ਹੈ ਜੀ? Wanted beautiful girl, has height 5 foot 7 inch approximately. ਪੜ੍ਹੀ ਲਿਖੀ ਲੜਕੀ ਜਿਹਦਾ ਕੱਦ 5 ਫੁੱਟ 6 ਇੰਚ, 7 ਇੰਚ ਦੇ ਕਰੀਬ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਲੜਕਾ, ਪਿਹੇਵਾ, ਹਰਿਆਣਾ, 1997 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ ਬੇਟੇ ਦਾ। PSPC ਦੇ ਵਿੱਚ ਇਹ ਸਰਕਾਰੀ ਜੌਬ ਕਰਦੇ ਨੇ। ਇੱਕ ਭੈਣ ਆ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਨੇ। ਐਜੂਕੇਟਡ ਫੈਮਿਲੀ ਆ। ਪੜ੍ਹੀ ਲਿਖੀ ਸੁੰਦਰ ਲੜਕੀ ਕਾਸ਼ਪ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ, ਪੰਜਾਬ ਜਾਂ ਹਰਿਆਣਾ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਰੁਣ ਵਰਮਾ ਮੰਗਲੀਕ ਲੜਕਾ, ਲੁਧਿਆਣਾ area, 24/2/86 date of birth, BA and networking diploma ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ।
ਐਟ ਪ੍ਰੈਜ਼ੈਂਟ ਇਹ ਲੜਕਾ ਕੈਨੇਡਾ ਦੇ ਵਿੱਚ ਆ। Need girl from Canada, caste no bar. Screen ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਰਮਾ ਮੰਗਲੀਕ ਲੜਕਾ, ਸਾਰਸਵਤ ਪੰਡਤ, ਸੰਗਰੂਰ area, 14/7/96 date of birth ਆ, PTE score 72। ਤੇ ਹਾਈਟ ਇਹਨਾਂ ਦੀ ਹੈਗੀ ਆ 5 ਫੁੱਟ 10 ਇੰਚ, 10+2 ਕੁਆਲੀਫਿਕੇਸ਼ਨ ਆ। ਸ਼ੇਅਰ ਮਾਰਕੀਟਿੰਗ ਦਾ ਇਹ ਕੰਮ ਕਰਦੇ ਨੇ। 20 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਭੈਣ ਅਤੇ ਭਰਾ ਮੈਰਿਡ ਨੇ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ। ਮਾਤਾ ਜੀ ਇਹਨਾਂ ਦੇ ਆਂਗਣਵਾੜੀ ਵਰਕਰ ਨੇ। ਲੜਕੀ NRI ਜਾਂ ਗੌਰਮੈਂਟ ਜੌਬ ਕਰਦੀ ਹੋਵੇ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਜੇਪਾਲ ਸਿੰਘ ਪਰਜਾਪਤ ਲੜਕਾ, ਅੰਮ੍ਰਿਤਸਰ ਸਾਹਿਬ, 23/11/95 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ ਆ ਬੇਟੇ ਦਾ। ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Working in Mahindra agency, has also worked in Dubai and Malaysia as an engineer. ਬਤੌਰ ਇੰਜੀਨੀਅਰ ਇਹ ਮਲੇਸ਼ੀਆ ਤੇ ਦੁਬਈ ਦੇ ਵਿੱਚ ਕੰਮ ਕਰ ਚੁੱਕੇ ਹਨ, ਪਰੰਤੂ ਅੱਜ ਕੱਲ੍ਹ ਮਹਿੰਦਰਾ ਏਜੰਸੀ ਦੇ ਵਿੱਚ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਗਏ। ਭਰਾ ਮੈਰਿਡ ਆ, ਇੱਕ ਭੈਣ ਆ। Need educated and beautiful girl, caste no bar, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਕੈਂਥਲ ਹਰਿਆਣੇ ਤੋਂ, 24 ਸਾਲ ਉਮਰ ਹੈ ਜੀ, ਪ੍ਰਾਈਵੇਟ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ। 15,000 ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। ਛੋਟਾ ਭਰਾ NRI ਆ। ਪ੍ਰਾਪਰਟੀ 5 ਏਕੜ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਿੰਦਰ ਸਿੰਘ ਮਲਕ, ਜੱਟ ਸਿੱਖ ਲੜਕਾ, ਡੱਬਵਾਲੀ ਹਰਿਆਣਾ, ਪਰੰਤੂ ਹੁਣ ਰਿਹਾਇਸ਼ ਬਠਿੰਡੇ ਵਿੱਚ ਇਹਨਾਂ ਦੀ। 12/4/82 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, 10+2 ਡਿਪਲੋਮਾ ਇਨ ਫੈਸ਼ਨ ਡਿਜ਼ਾਈਨਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੇ PSPCL ਤੋਂ HDM retire ਸਨ, ਪਰੰਤੂ ਹੁਣ ਉਹ ਐਕਸਪਾਇਰ ਹੋ ਚੁੱਕੇ ਨੇ। ਦੋ ਭਰਾ ਵਿਆਹੇ ਹੋਏ ਨੇ। ਪ੍ਰਾਪਰਟੀ 8 ਏਕੜ ਆ, ਪਲਾਟ ਨੇ, ਦੋ ਦੁਕਾਨਾਂ ਨੇ ਅਰਬਨ ਏਰੀਏ ਦੇ ਵਿੱਚ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਵੀਰ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕਾ, non drinker, Kapurthala area, Canada citizen, 1985 date of birth, beauty saloon and barber diploma ਕੀਤਾ ਹੋਇਆ ਇਹਨਾਂ ਦੀ ਕੈਨੇਡਾ ਤੋਂ। ਐਜ ਮੈਨੇਜਰ ਇਹ ਫੂਡ ਕੰਪਨੀ ਦੇ ਵਿੱਚ ਇਹ ਕੰਮ ਕਰਦੇ ਨੇ ਕੈਨੇਡਾ ਵਿਖੇ। ਪਿਤਾ ਜੀ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ। ਦੋ ਭਰਾ ਨੇ, ਇੱਕ ਮੈਰਿਡ ਆ ਅਤੇ ਇੱਕ ਭੈਣ ਵੈਲ ਸੈਟਲਡ ਆ। ਪੜ੍ਹੀ ਲਿਖੀ, ਧਾਰਮਿਕ ਖਿਆਲਾਂ ਵਾਲੀ, ਸਾਦਗੀ ਪਸੰਦ ਲੜਕੀ ਦੀ ਜ਼ਰੂਰਤ ਆ। ਤਲਾਕਸ਼ੁਦਾ, ਵਿਧਵਾ ਤੇ ਵੀ ਵਿਚਾਰ ਕੀਤਾ ਜਾ ਸਕਦਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਨੂਰ ਸਿੰਘ ਘੁੰਮਣ, ਅਮਲੋਹ, ਫਤਿਹਗੜ੍ਹ ਸਾਹਿਬ ਲੜਕਾ ਜੀ ਇਹ। ਗੁਰਨੂਰ ਸਿੰਘ ਘੁੰਮਣ, ਅਮਲੋਹ, ਫਤਿਹਗੜ੍ਹ ਸਾਹਿਬ, 10/12/98 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ ਆ। 10+2 CBSE ਤੋਂ ਕੀਤੀ ਹੋਈ ਆ, ITI ਕੀਤੀ ਹੋਈ ਆ, 2 ਸਾਲ ਦਾ ਡਿਪਲੋਮਾ ਕੀਤਾ ਹੋਈ ਆ। Parts management technician from Canada, ਇਹਨਾਂ ਤੋਂ ਕੈਨੇਡਾ ਤੋਂ ਵੀ ਇਹਨਾਂ ਨੇ ਇਹ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਕੰਮ ਕਰਦੇ ਨੇ ਇਹ ਵੇਅਰ ਹਾਊਸ ਐਸੋਸੀਏਟ ਦੇ ਵਿੱਚ ਕੰਮ ਕਰਦੇ ਨੇ। ਪਿਤਾ ਜੀ ਇਹਨਾਂ ਦੇ ਪ੍ਰਾਈਵੇਟ ਜੌਬ ਕਰਦੇ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ। ਭਰਾ ਇਹਨਾਂ ਦਾ Canada. Need educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਰਨਜੀਤ ਸਿੰਘ ਪਰਜਾਪਤ ਸਿੱਖ ਲੜਕਾ, ਪੱਟੀ ਏਰੀਆ, 11/8/91, 9:44 ਮਿੰਟ ਤੇ ਸਵੇਰ ਦਾ ਜਨਮ ਹੈ ਜੀ। 5 ਫੁੱਟ 7 ਇੰਚ ਕੱਦ ਆ ਤੇ ਅੰਡਰ ਗ੍ਰੈਜੂਏਟ ਨੇ ਇਹ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਭਰਾ ਇਹਨਾਂ ਦਾ ਆਸਟ੍ਰੇਲੀਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਸ਼ਦੀਪ ਕੌਰ ਰਾਮਦਾਸੀਆ ਲੜਕੀ, ਲੁਧਿਆਣਾ area, 20/7/96 date of birth, 5 foot 7 inch ਕੱਦ ਆ। BA LLB ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਰੀਅਲ ਅਸਟੇਟ ਵਿੱਚ ਕਾਰੋਬਾਰੀ ਨੇ ਹਨ ਇਹਨਾਂ ਦੇ। ਇੱਕ ਭਰਾ ਮੈਰਿਡ ਆ, ਦੂਸਰਾ ਇਹਨਾਂ ਦਾ ਭਰਾ ਇੱਕ ਜੇਈ ਲੱਗਿਆ ਹੋਇਆ। ਇੱਕ ਭੈਣ ਮੈਰਿਡ ਆ, ਇਹ ਦੂਸਰੀ ਭੈਣ ਇਹਨਾਂ ਦੀ USA ਵਿਖੇ ਆ। Need boy doing government service or NRI। ਲੜਕਾ ਵਿਦੇਸ਼ ਤੋਂ ਹੋਵੇ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ, ਸੰਬੰਧਿਤ ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਪੱਗ ਬੰਨ੍ਹਦਾ ਲੜਕਾ ਇਹ, ਰੋਪੜ, ਵਿਰਦੀ ਗੋਤ ਇਹਨਾਂ ਦਾ, PR Canada ਬੇਟਾ ਇਹ। ਰਾਮਗੜੀਆ ਸਿੱਖ ਲੜਕਾ, ਵਿਰਦੀ ਗੋਤ, ਪੱਗ ਬੰਨ੍ਹਦਾ ਕਾਕਾ ਇਹ, PR Canada, Ropar area. 17/2/96 date of birth ਆ, 5 ਫੁੱਟ 9 ਇੰਚ ਕੱਦ ਆ, ਬੀਟੈਕ ਇਹਨਾਂ ਦੀ ਕੁਆਲੀਫਿਕੇਸ਼ਨ ਆ।
ਅੱਜ ਕੱਲ੍ਹ ਇਹ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਜੀ। ਨਾਨ ਡਰਿੰਕਰ ਨੇ, ਪਿਓਰ ਵੈਸ਼ਨੂੰ ਨੇ। ਦੋਵੇਂ ਭਰਾ ਕੈਨੇਡਾ ਵਿੱਚ ਨੇ, ਭੈਣ ਮੈਰਿਡ ਆ। ਮਾਤਾ ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰਦੇ ਨੇ। Need educated and beautiful girl only, Ramgarhia family, 100 kilometre surrounding area Ropar. ਪੜ੍ਹੀ ਲਿਖੀ ਲੜਕੀ ਜੋ ਰੋਪੜ ਤੋਂ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਇਹਨਾਂ ਏਰੀਆ ਤੋਂ ਹੋਵੇ, 100 ਕਿਲੋਮੀਟਰ ਦੇ ਵਕਫੇ ਦੇ ਵਿੱਚ ਵਿੱਚ ਜੋ ਵੀਰ ਇਹ ਰਿਸ਼ਤੇ ਚਾਹਵਾਨ ਨੇ, ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਸਟੇ ਅਵੇ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਲਜੀਤ ਸਿੰਘ ਕਾਂਜਾ, ਮੰਗਲਿੰਕੋ ਕਾਸਟ, UK London. Daljit Singh Kanja, Sikh boy, ਮੰਗਲੈਂਕੋ caste, 1/1/1977 date of birth, Afghanistan the birth ਆ ਬੇਟੇ ਦਾ। 5 ਫੁੱਟ 8 ਇੰਚ ਇਹਨਾਂ ਦਾ ਕੱਦ ਆ। ਯੂਕੇ ਲੰਡਨ ਦੇ ਵਿੱਚ ਇਹ ਰਹਿ ਰਹੇ ਨੇ। 10ਵੀਂ ਪਾਸ ਨੇ, ਪਰੰਤੂ ਡਾਈਵੋਰਸੀ ਨੇ ਇਹ। ਇਹ ਕੰਮ ਕਰਦੇ ਨੇ, work in shop, Southall London ਦੇ ਵਿੱਚ ਜੌਬ ਕਰਦੇ ਨੇ। ਲੇਡੀ ਸੂਟ ਸ਼ਾਪ ਧਮਾਕਾ ਇਨਕਮ 200 ਪਾਉਂਡ ਪਰ ਵੀਕ ਇਹਨਾਂ ਦੀ ਕਹਿੰਦੇ ਆਮਦਨ ਆ ਸਾਡੀ ਇਹ। ਸੱਤ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਦਲਜੀਤ ਸਿੰਘ ਕਾਂਜਾ, ਮੰਗਲਿੰਕੋ ਕਾਸਟ, ਅਫਗਾਨਿਸਤਾਨ ਦਾ ਜਨਮ, ਸਿੱਖ ਲੜਕਾ, 1977 ਦੀ ਡੇਟ ਆਫ ਬਰਥ ਆ ਜੀ। ਯੂਕੇ ਲੰਡਨ ਦੇ ਵਿੱਚ ਰਹਿ ਰਹੇ ਨੇ। 10ਵੀਂ ਪਾਸ ਨੇ, ਡਾਈਵੋਰਸੀ ਨੇ। ਸ਼ਾਪ ਤੇ ਇਹ ਸਾਊਥ ਹਾਲ ਲੰਡਨ ਦੇ ਵਿੱਚ ਕੰਮ ਕਰਦੇ ਨੇ। ਲੇਡੀ ਸੂਟ ਸ਼ਾਪ ਆ ਉੱਥੇ। ਕਹਿੰਦੇ ਵੀ ਕਾਫੀ ਜ਼ਿਆਦਾ ਧਮਾਕਾ ਇਨਕਮ ਲਿਖੀ ਹੈ ਇਹਨਾਂ ਨੇ। 200 ਪਾਉਂਡ ਪਰ ਵੀਕ ਇਹਨਾਂ ਦੀ ਇਨਕਮ ਆ। ਸੱਤ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। Need educated and beautiful girl, suitable match ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਦੀਪਾਂਸ਼ੂ ਸ਼ਰਮਾ, ਲੜਕਾ ਚੰਡੀਗੜ੍ਹ ਤੋਂ, 29/6/94, 10:45 ਤੇ ਸ਼ਾਮ ਦਾ ਬਰਥ ਆ, 5 ਫੁੱਟ 9 ਇੰਚ ਇਹਨਾਂ ਦਾ ਕੱਦ ਆ। ਐਮਏ ਇਹਨਾਂ ਦੀ ਕੀਤੀ ਹੋਈ ਆ, ਪ੍ਰਾਈਵੇਟ ਜੌਬ ਕਰਦੇ ਨੇ। ਮਾਤਾ ਪਿਤਾ ਦਾ ਹੈ ਇਕੱਲਾ ਬੇਟਾ। ਚੰਡੀਗੜ੍ਹ ਵਿੱਚ ਇਹਨਾਂ ਦਾ ਆਪਣਾ ਮਕਾਨ ਆ। Need beautiful and beautiful girl, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ area, 18/5/93 date of birth. ਇਹ ਕਾਕਾ ਵਰਕ ਪਰਮਿਟ ਤੇ ਨਿਊਜ਼ੀਲੈਂਡ ਵਿਖੇ ਆ। 3.5 ਇਹਨਾਂ ਕੋਲੇ ਪ੍ਰਾਪਰਟੀ ਆ, 3.5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। Need girl GNM, BSc nursing or 3 year computer course, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਲੜਕੀ ਦੀ ਹੋਵੇ, ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੋਈ ਐਨਆਰਆਈ ਹੋਵੇ। ਸਕਰੀਨ ਤੇ ਨੰਬਰ ਚੱਲੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲੁਧਿਆਣਾ area, 1993 date of birth ਆ, 6 ਫੁੱਟ ਕੱਦ ਆ। ਬੀਏ ਇਹਨਾਂ ਦੀ ਕੀਤੀ ਹੋਈ ਹੈ, ਬਹਿਰੀਨ ਵਿੱਚ ਇਹ ਕੰਮ ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ। 4 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਇਹਨਾਂ ਦੀ ਖੇਤੀਬਾੜੀ ਕਰਦੇ ਨੇ। ਸੋਹਣੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਾਹਿਬ ਸਿੰਘ ਰਾਮਦਾਸੀਆ ਸਿੱਖ ਲੜਕਾ, Italy citizen, red passport holder, Ropar area. ਉਮਰ ਇਹਨਾਂ ਦੀ ਹੈਗੀ ਹੈ ਜੀ 47 ਸਾਲ। ਇਹਨਾਂ ਦੀ ਇੱਛਾ ਕੀ ਆ? ਇਹ ਕਹਿੰਦੇ ਵੀ ਕਿਸੇ ਵੀ ਕਾਸਟ ਦੀ ਲੜਕੀ ਜਿਹਦੀ ਉਮਰ 40 42 ਸਾਲ ਦੇ ਕਰੀਬ ਹੋਵੇ, ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਕੋਈ ਵੀ ਹੋ ਸਕਦੀ ਆ। ਅਗਰ ਕੋਈ ਲੋੜਵੰਦ ਲੜਕੀ ਹੈ ਅਤੇ ਇਟਲੀ ਜਾਣ ਦੀ ਚਾਹਵਾਨ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਿਰਨਪ੍ਰੀਤ ਕੌਰ, ਖੱਤਰੀ ਸਿੱਖ ਲੜਕੀ, ਦਿੱਲੀ, PR Australia, 11/10/90 date of birth ਆ, 5 ਫੁੱਟ 3 ਇੰਚ ਕੱਦ ਆ ਬੇਟੀ ਦਾ। Master of Accounts from CSU ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Currently living in Melbourne, USA. Two sister and brother live in Melbourne, Australia. Need boy well qualified and doing good job, good business from Australia, citizen, PR, work permit. If from another country, well qualified may be considerable. ਪੜ੍ਹਿਆ ਲਿਖਿਆ ਲੜਕਾ, ਕੁਆਲੀਫਾਈਡ, ਵਧੀਆ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਉਹਨਾਂ ਦਾ ਵਧੀਆ ਬਿਜ਼ਨਸ ਹੋਵੇ, ਆਸਟ੍ਰੇਲੀਆ ਤੋਂ ਹੋਵੇ।
ਆਸਟ੍ਰੇਲੀਆ ਸਿਟੀਜ਼ਨ ਹੋਵੇ, PR ਹੋਵੇ ਜਾਂ ਵਰਕ ਪਰਮਿਟ ਤੇ ਹੋ ਸਕਦਾ। ਦੂਸਰੀ ਪ੍ਰੈਫਰੈਂਸ ਆ ਵੀ ਲੜਕਾ ਕਿਸੇ ਹੋਰ ਕੰਟਰੀ ਤੋਂ ਵੀ ਹੋ ਸਕਦਾ, ਪਰੰਤੂ ਵੈਲ ਕੁਆਲੀਫਾਈਡ ਤੇ ਵੈਲ ਸੈਟਲਡ ਹੋਣਾ ਚਾਹੀਦਾ ਜੀ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਹਨ। ਬੋਲਮਿਆਲ ਤੋਂ ਕੋਈ ਰਿਸ਼ਤੇ ਦੇ ਵੇਰਵੇ ਵੱਧ ਘੱਟ ਬੋਲੇ ਗਏ ਹਨ ਤਾਂ ਖਿਮਾ ਦੇ ਜਾਚਕ ਹਾਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।